ਇਹ ਖੂਹੀ ਸਾਹਿਬ ਹੈ ਜਿੱਥੇ ਗੁਰੂ ਨਾਨਕ ਸਾਹਿਬ ਵਿਆਹ ਤੋਂ ਪਹਿਲਾਂ ਇੱਥੇ ਠਹਿਰੇ ਸਨ ਤੇ ਫਿਰ ਉਹ ਗਏ ਸਨ ਡੇਰਾ ਸਾਹਿਬ ਲਾਵਾਂ ਵੇਲੇ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਇੱਥੇ ਆਉਂਦੇ ਨੇ, ਇੱਥੇ ਆ ਕੇ ਮਹਾਰਾਜ ਇਸ਼ਨਾਨ ਸੋਧਦੇ ਨੇ, ਸ਼ੇਰਾਬੰਦੀ ਹੁੰਦੀ ਹੈ, ਸਾਰੀ ਬਰਾਤ ਇੱਥੇ ਤਿਆਰ ਹੁੰਦੀ ਆ। ਮਹਾਰਾਜ ਦੇ ਕੁਝ ਸ਼ਲੋਕ ਜਿਹੜੇ ਨੇ ਆਸਾ ਜੀ ਦੀ ਵਾਰ ਦੇ, ਬਾਬਾ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਇੱਥੇ ਪੜ੍ਹਦੇ ਨੇ।
ਇਹ ਇਤਿਹਾਸ ਜਿਹੜਾ ਵਾ, ਇਹ ਖੂਹੀ ਸਾਹਿਬ ਆ ਜਿਹੜਾ, ਉਹ ਕਾਫੀ ਘੱਟ ਲੋਕਾਂ ਨੂੰ ਪਤਾ ਵੀ ਇੱਥੇ ਖੂਹੀ ਸਾਹਿਬ ਗੁਰੂ ਨਾਨਕ ਸਾਹਿਬ ਆ ਕੇ ਠਹਿਰੇ ਸਨ।
ਵੇਖੋ, ਕੱਲਾ ਖੂਹ ਸਾਹਿਬ ਦਾ ਨਹੀਂ ਘੱਟ ਪਤਾ, ਇੱਥੇ ਬੜੇ ਸਥਾਨਾਂ ਦਾ ਘੱਟ ਪਤਾ ਆ। ਜਿਹੜਾ ਕੰਧ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ, ਜਿਹੜੇ ਇਹ ਸਥਾਨ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤੇ, ਫਲਾਈ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ, ਜਿਹੜਾ ਅਚਲ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ, ਜਿਹੜਾ ਨਾਗੀਆਣਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕਦੋਂ ਕੀਤੇ ਸਨ? ਜਦੋਂ ਮਹਾਰਾਜ ਜੀ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਆਏ ਸਨ। ਸੱਤ ਕਰਤਾਰੀਆਂ ਤੇ ਵਿਆਹ ਅਸਥਾਨ ਆ ਬਾਬਾ ਗੁਰਦਿੱਤਾ ਜੀ ਦਾ, ਤੇ ਇੱਥੇ ਬਾਬਾ ਬੁੱਢਾ ਸਾਹਿਬ ਵੀ ਵਿਆਹੁਣ ਆਏ ਨੇ, ਬਾਬਾ ਲਖਮੀ ਦਾਸ ਜੀ ਬਟਾਲੇ 'ਚ ਵਿਆਹੁਣ ਆਏ ਨੇ। ਜਿਹੜਾ ਮਹੰਤ ਨਰਿੰਦਰ ਪ੍ਰਕਾਸ਼ ਜੀ ਹੈ ਨਾ ਬੇਦੀ ਸਾਹਿਬ, ਤੁਸੀਂ ਬੇਦੀ ਤੁਹਾਨੂੰ ਪਤਾ ਹੀ ਹੈ, ਉਹ ਉਹਨਾਂ ਦਾ ਸਹੁਰਿਆਂ ਦਾ ਪਰਿਵਾਰ ਹੈ। ਹਾਂਜੀ, ਜਿਹੜਾ ਨਰਿੰਦਰ ਪ੍ਰਕਾਸ਼ ਜੀ ਬਾਬਾ ਲਖਮੀ ਦਾਸ ਦਾ ਸਹੁਰਿਆਂ ਦਾ ਪਰਿਵਾਰ ਆ। ਸੋ ਇਸ ਕਰਕੇ ਸ਼ੇਰੇ ਪੰਜਾਬ, ਪੰਜਾਬ ਦਾ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬੇਰੰਗ ਕਾਲਜ ਵਿਆਹੁਣ ਆਏ ਨੇ। ਸੰਸਾਰ ਭਰ 'ਚ ਜਾਣਿਆ ਜਾਂਦਾ ਗੁਰੂ ਨਾਨਕ ਬਾਬਾ ਵਿਆਹੁਣ ਬਟਾਲੇ ਵਿੱਚ ਗਿਆ ਹੈ।
ਇਸ ਵਾਰ ਵੀ ਦਸ ਸਤੰਬਰ ਨੂੰ ਇਹ ਵਿਆਹ ਪੁਰਬ ਮਨਾਇਆ ਜਾਏਗਾ, ਜਿੱਥੇ ਕਿ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਹਨ, ਉੱਥੇ ਜਿੱਥੇ ਗੁਰੂ ਨਾਨਕ ਸਾਹਿਬ ਦੇ ਲਾਵਾਂ ਫੇਰੇ ਹੋਏ ਹਨ, ਉਹ ਸਥਾਨ ਹੈ ਗੁਰਦੁਆਰਾ ਡੇਰਾ ਸਾਹਿਬ। ਇੱਕ ਹੋਰ ਸਥਾਨ ਹੈ ਬਟਾਲੇ ਵਿੱਚ ਜਿੱਥੇ ਸ੍ਰੀ Guru Nanak Dev Ji ਆ ਕੇ ਬਰਾਤ ਤੋਂ ਪਹਿਲਾਂ ਬੈਠੇ ਸਨ, ਜਿੱਥੇ ਉਸ ਨੂੰ ਹੁਣ ਖੂਹੀ ਸਾਹਿਬ ਸਥਿਤ ਹੈ। ਸੋ ਆਪਾਂ ਦਰਸ਼ਨ ਵੀ ਕਰਾਵਾਂਗੇ ਆਪਣੇ ਸੰਗਤਾਂ ਨੂੰ ਤੇ ਆਪਣੇ ਦਰਸ਼ਕਾਂ ਨੂੰ ਕਿ ਖੂਹੀ ਸਾਹਿਬ ਜੋ ਹੈ ਬਟਾਲੇ ਵਿੱਚ ਸਥਿਤ ਹੈ, ਜਿੱਥੇ ਕਿ ਗੁਰੂ ਨਾਨਕ ਸਾਹਿਬ ਆ ਕੇ ਵਿਆਹ ਤੋਂ ਪਹਿਲਾਂ ਠਹਿਰੇ ਸਨ ਤੇ ਇੱਥੋਂ ਹੀ ਬਰਾਤ ਤੁਰੀ ਸੀ ਜਿਹੜੇ ਕਿ ਡੇਰਾ ਸਾਹਿਬ ਵਿਖੇ ਵਿਆਹ ਵਾਸਤੇ। ਸੋ ਦਰਸ਼ਨ ਕਰਾਉਂਦੇ ਹਾਂ, ਨਾਲ ਗੱਲਬਾਤ ਵੀ ਕਰਾਂਗੇ। ਸੋ ਜਿਹੜੇ ਇੱਥੇ ਜਿਨ੍ਹਾਂ ਨੇ ਸੇਵਾ ਸੰਭਾਲੀ ਆ, ਜੋ ਇਹ ਸੇਵਾ ਕਰ ਰਹੇ ਨੇ ਖੂਹੀ ਸਾਹਿਬ ਦੀ ਅਤੇ ਜੋ ਸਾਰਾ ਦੇਖ ਰੇਖ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਵੀ ਖੂਹੀ ਸਾਹਿਬ ਦਾ ਇਤਿਹਾਸ ਕੀ ਹੈ। ਕਿਉਂਕਿ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਬਟਾਲੇ ਵਿੱਚ ਇਹ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਤੇ ਇੱਕ ਇਹ ਖੂਹੀ ਸਾਹਿਬ ਹੈ ਜਿੱਥੇ ਗੁਰੂ ਨਾਨਕ ਸਾਹਿਬ ਵਿਆਹ ਤੋਂ ਇਹ ਪਹਿਲਾਂ ਇੱਥੇ ਠਹਿਰੇ ਸਨ ਤੇ ਫਿਰ ਉਹ ਗਏ ਸਨ ਡੇਰਾ ਸਾਹਿਬ ਲਾਵਾਂ ਵੇਲੇ। ਸੋ ਇੱਥੇ ਗੱਲਬਾਤ ਕਰਾਂਗੇ, ਸੰਗਤ ਵੀ ਕਾਫੀ ਆਈ ਆ। ਇਹ ਬਾਬਾ ਹਰਜੀਤ ਸਿੰਘ ਜੀ ਜੋ ਕਾਰ ਸੇਵਾ ਇੱਥੇ ਨਿਭਾ ਰਹੇ ਨੇ ਇੱਥੇ, ਤੇ ਗੱਲਬਾਤ ਕਰਾਂਗੇ। ਹੈ ਨਾ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਇਹ ਬਾਬਾ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ, ਇਹ ਖੂਹੀ ਸਾਹਿਬ ਦਾ ਕੀ ਇਤਿਹਾਸ ਹੈਗਾ?
ਇਹ ਦੇਖੋ ਜੀ, ਇਤਿਹਾਸ ਇਸ ਤਰ੍ਹਾਂ ਵੀ ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਆਉਂਦੇ ਆ ਵਿਆਹੁਣ ਵਾਸਤੇ, ਮੇਲ ਰੂਪੀ ਤੇ ਬਣ ਕੇ ਚੱਲ ਜਾਂਦੇ ਨੇ ਸੁਲਤਾਨਪੁਰ ਲੋਧੀ ਨਨਕਾਣਾ ਸਾਹਿਬ ਤੋਂ। ਸੁਲਤਾਨਪੁਰ ਲੋਧੀ ਤੋਂ ਫਿਰ ਬਰਾਤ ਬਣ ਕੇ ਆਉਂਦੀ ਆ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਤਰਨ ਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਦੀ ਵੇਰ ਕੇ ਰੁਕਦੀ ਬਰਾਤ ਆ ਕੇ ਮਹਾਰਾਜ ਜੀ ਦੀ।
ਉੱਥੇ ਮਹਾਰਾਜ ਰਾਤ ਵਿਸ਼ਰਾਮ ਕਰਦੇ ਨੇ, ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਨੇ। ਉੱਥੋਂ ਦੀਆਂ ਮਾਤਾਵਾਂ ਭੈਣਾਂ ਇਕੱਠੀਆਂ ਹੋ ਕੇ ਜਾਂਦੀਆਂ ਨੇ, ਮਹਾਰਾਜ ਨਾਲੇ ਤਾਂ ਵਧਾਈ ਦਿੰਦੇ ਨੇ ਤੇ ਨਾਲ ਬਚਨ ਕਰਦੇ, ਮਹਾਰਾਜ ਬੱਚੇ ਸੁੱਕੇ ਸੁੱਕੇ ਨੇ ਇੱਥੇ, ਕਿਰਪਾ ਕਰੋ ਤੁਸੀਂ ਵਿਆਹੁਣ ਵਾਸਤੇ ਜਾ ਰਹੇ ਹੋ, ਇਹਨਾਂ ਬੱਚਿਆਂ ਵਾਸਤੇ ਕੁਛ ਕਰਕੇ ਜਾਓ। ਮਹਾਰਾਜ ਕਹਿੰਦੇ ਇਹਨਾਂ ਬੱਚਿਆਂ ਦਾ ਤੇ ਕਿਤੇ ਰਿਹਾ, ਇੱਥੇ ਤੇ ਕੁੱਖਾਂ ਹੀ ਨਹੀਂ ਸੁੱਕੀਆਂ, ਉਹ ਵੀ ਹਰਿਆ ਹੋ ਜਾਇਆ ਕਰਨਗੀਆਂ, ਬੱਚੇ ਹਰੇ ਭਰੇ ਹੋਣਗੇ। ਅੱਜ ਵੀ ਉੱਥੇ ਬਚਨ ਪੰਚਮ ਪਾਤਸ਼ਾਹ ਦਾ ਲਿਖਿਆ ਹੋਇਆ, ਸੂਕੇ ਹਰੇ ਕੀਏ ਖਿਨ ਮਾਹੇ। ਉਸ ਤੋਂ ਬਾਅਦ ਮਹਾਰਾਜ ਜੀ ਕੱਥੂ ਨੰਗਲ ਨਾਗੀਆਣਾ ਸਾਹਿਬ ਆ ਕੇ ਉਦੋਂ ਕੇ ਬਰਾਤ ਰੁਕਦੀ ਆ। ਉੱਥੇ ਮਹਾਰਾਜ ਰਾਏ ਬੁਲਾਰ ਨੂੰ ਕਹਿੰਦੇ ਇਹ ਬਚਨ ਕਰਦਾ ਆ। ਮਹਾਰਾਜ ਪਟਿਆਲੇ ਦਾ ਡਰਾਈਵਰ ਧੰਨਾ ਸਿੰਘ ਜੀ ਨੇ ਸਾਈਕਲ ਜਾਤਾ ਆਨੰਦ ਕਾਰਜ ਦੀ ਲਿਖੀ ਹੋਈ ਆ। ਉੱਥੋਂ ਫਿਰ ਉਦੋਂ ਕੇ ਤੋਂ ਚੱਲ ਕੇ ਮਹਾਰਾਜ ਜੀ ਇਹ ਬਚਨ ਕਰਦੇ ਆ ਕਿ ਰਾਏ ਬੁਲਾਰ ਨੂੰ ਕਿ ਅਸੀਂ ਅੰਮ੍ਰਿਤ ਵੇਲੇ ਬਟਾਲੇ ਦੀ ਹੱਦ ਵਿੱਚ ਪਹੁੰਚਣਾ, ਉੱਥੇ ਜਾ ਕੇ ਇਸ਼ਨਾਨ ਕਰਨਾ, ਸਾਰੀ ਬਰਾਤ ਉੱਥੇ ਤਿਆਰ ਹੋਵੇਗੀ। ਆ ਜਦੋਂ ਆਪਾਂ ਆਉਂਦੇ ਹਾਂ ਨਾਨਕ ਧਾਮ ਦੇ ਪਿਛਲੇ ਪਾਸੇ ਭੱਠਾ ਜਿਹੜਾ, ਇਹਦੇ ਸਾਹਮਣੇ ਇੱਕ ਵਜ਼ੀਰ ਸ਼ਾਹ ਦੀ ਜਗ੍ਹਾ ਆ, ਉੱਥੇ ਮਹਾਰਾਜ ਜਾ ਕੇ ਬਹਿੰਦੇ ਨੇ ਤੇ ਪਾਣੀ ਨਹੀਂ ਮਿਲਦਾ ਉੱਥੇ। ਫਿਰ ਮਹਾਰਾਜ ਦੇ ਹੁਕਮ ਅਨੁਸਾਰ ਰਾਏ ਬੁਲਾਰ ਦੀ ਫੌਜ ਪਾਣੀ ਲੱਭਦੀ ਆ। ਫਿਰ ਆਹ ਖੂਹ ਤੇ ਆਹ ਬੋਹੜ ਜਿਹੜਾ ਆ ਇਹ ਲੱਭਦਾ ਆ। ਫਿਰ ਜਾ ਕੇ ਮਹਾਰਾਜ ਨੂੰ ਦੱਸਦੇ, ਮਹਾਰਾਜ ਵੀ ਪਾਣੀ ਵੀ ਮਿਲ ਗਿਆ ਤੇ ਬੜਾ ਸੁੰਦਰ ਬਾਗ ਵੀ ਆ, ਉਹਦਾ ਨਾਮ ਬਾਰ-ਵਾਰ ਆ ਤੇ ਮਹਾਰਾਜ ਜੀ ਤੇ ਬੋਹੜ ਵੀ ਬੜਾ ਸੰਘਣਾ। ਮਹਾਰਾਜ ਕਹਿੰਦੇ ਚਲੋ ਸਾਡੇ ਪੂਰਬਲੇ ਸਮੇਂ ਦਾ ਉਹ ਤਪ ਸਥਾਨ ਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਇੱਥੇ ਆਉਂਦੇ ਨੇ, ਇੱਥੇ ਆ ਕੇ ਮਹਾਰਾਜ ਇਸ਼ਨਾਨ ਸੋਧਦੇ ਨੇ, ਸ਼ੇਰਾਬੰਦੀ ਹੁੰਦੀ ਹੈ, ਸਾਰੀ ਬਰਾਤ ਇੱਥੇ ਤਿਆਰ ਹੁੰਦੀ ਆ। ਮਹਾਰਾਜ ਦੇ ਕੁਝ ਸ਼ਲੋਕ ਜਿਹੜੇ ਨੇ ਆਸਾ ਜੀ ਦੀ ਵਾਰ ਦੇ ਬਾਬਾ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਇੱਥੇ ਪੜ੍ਹਦੇ ਨੇ, ਜਿੱਥੇ ਅੱਜ ਮੇਰੇ ਅਤੀ ਸਤਿਕਾਰਯੋਗ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਨਿੱਕੇ ਘੁੰਮਣਾ ਵਾਲੇ ਤੇ ਇਹਨਾਂ ਦੇ ਪੋਤਰੇ ਅਤੀ ਸਤਿਕਾਰਯੋਗ ਮੇਰੇ ਵੱਡੇ ਵੀਰ ਵੀ ਨੇ, ਮੇਰੇ ਬਹੁਤ ਅਤੀ ਸਤਿਕਾਰਯੋਗ ਨੇ, ਮੇਰੇ ਬੜੇ ਅੰਦਰ ਦੀ ਭਾਵਨਾ ਜੁੜੀ ਹੋਈ ਜਿਨ੍ਹਾਂ ਦੇ ਨਾਲ ਬਾਬਾ ਬੁੱਧ ਸਿੰਘ ਸਾਹਿਬ ਜੀ ਪਹਿਲੇ ਦਿਨ ਤੋਂ ਮੇਰਾ ਸਾਥ ਦੇ ਰਹੇ ਨੇ। ਇਹ ਅਸਥਾਨ ਉਹ ਆ ਪੰਦਰਾਂ ਏਕੜ ਦਾ ਬਾਗ ਜਿਹੜਾ ਕਿ ਸੰਤਾਲੀ ਤੋਂ ਬਾਅਦ ਕਿਸੇ ਕਬਜ਼ ਵੀ ਹੋ ਗਏ ਸੀਗੇ, ਫਿਰ ਹੋਰ ਵੀ ਕਿਸੇ ਨੇ ਕਬਜ਼ਾ ਕੀਤਾ। ਅੱਜ ਜਿੱਥੇ ਇੰਸਪੈਕਟਰ ਸਾਹਿਬ ਬੈਠੇ ਇੱਥੋਂ ਵੀ ਵੱਢਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਿੱਛੋਂ ਵੀ ਬੋਹੜ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਅਸਥਾਨ ਆਪ ਪ੍ਰਗਟਾਈ ਕਰਕੇ ਇਹ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦਾ, ਜਿਹਦੇ ਨਾਲ ਬੁੱਢੇ ਦਲ ਨੇ ਵੀ, ਦਸ਼ਮੇਸ਼ ਤਰਨਾ ਦਲ, ਸੰਪਰਦਾਇ ਦਲ, ਬਾਬਾ ਬਿਧੀ ਚੰਦ ਸਾਹਿਬ, ਸਾਰੇ ਮਹਾਂਪੁਰਸ਼ਾਂ ਨੇ ਮੇਰਾ ਸਾਥ ਦੇ ਕੇ ਇਹ ਸਥਾਨ ਜਿਹੜਾ ਆਪ ਜੀ ਦੀ ਕਿਰਪਾ ਦੁਆਰਾ ਬਖਸ਼ਿਸ਼ ਹੋਇਆ। ਇੱਕ ਸੌ ਪੱਚੀ ਫੁੱਟ ਦਾ ਨਿਸ਼ਾਨ ਸਾਹਿਬ ਜੋ ਬਾਬਾ ਅਵਤਾਰ ਸਿੰਘ ਜੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਚੜਾਇਆ, ਉਹ ਨਿਸ਼ਾਨ ਜਿਹੜਾ ਜਦੋਂ ਮੋਰਚਾ ਇੱਥੇ ਮਹਾਰਾਜ ਨੇ ਲਵਾਤਾ, ਉਹ ਅਸਥਾਨ ਦਾ ਨਿਸ਼ਾਨ ਸਾਹਿਬ ਹੈ। ਸੋ ਇੱਥੇ ਬੜੀ ਸੁੰਦਰ ਪਾਰਕਿੰਗ ਬਣੇਗੀ, ਨਾਲ ਸਰਾਂ ਬਣੇਗੀ, ਨਾਲ ਲੰਗਰ ਹਾਲ ਬਣੇਗਾ, ਦਰਬਾਰ ਬਣੇਗਾ ਤੇ ਇੱਥੇ ਲੋੜਵੰਦ ਦੀ ਲੋੜ ਪੂਰੀ ਹੋਏਗੀ। ਜਿਵੇਂ ਹੁਣ ਹਰ ਸਾਲ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਇੱਥੇ ਬੱਚਿਆਂ ਦੇ ਆਨੰਦ ਕਾਰਜ ਸਾਲ 'ਚ ਦੋ ਵਾਰ ਕਰਵਾਏ ਜਾਂਦੇ ਨੇ, ਬਾਬਾ ਦੀਪ ਸਿੰਘ ਸ਼ਹੀਦੀ ਦਿਹਾੜੇ ਤੇ ਵੀ, ਤੇ ਨਾਲ ਹੀ ਮਹਾਰਾਜ ਦੀ ਕਿਰਪਾ ਦੁਆਰਾ ਮਾਤਾ ਜੀ ਸੁਲੱਖਣੀ ਜੀ ਦਾ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਜਿਹੜਾ ਹੁਣ ਮਨਾਇਆ ਜਾ ਰਿਹਾ, ਇਹਦੇ ਵਿੱਚ ਵੀ ਚੌਦਾਂ ਲੜਕੀਆਂ ਦਾ ਆਨੰਦ ਕਾਰਜ ਹੋ ਰਹੇ ਨੇ।
ਬਾਬਾ ਜੀ, ਇਹ ਇਤਿਹਾਸ ਜਿਹੜਾ ਵਾ, ਇਹ ਖੂਹੀ ਸਾਹਿਬ ਆ ਜਿਹੜਾ, ਉਹ ਕਾਫੀ ਘੱਟ ਲੋਕਾਂ ਨੂੰ ਪਤਾ ਵੀ ਇੱਥੇ ਖੂਹੀ ਸਾਹਿਬ ਗੁਰੂ ਨਾਨਕ ਸਾਹਿਬ ਆ ਕੇ ਠਹਿਰੇ ਸਨ ਬਟਾਲੇ ਵਿੱਚ।
ਵੇਖੋ, ਕੱਲਾ ਖੂਹ ਸਾਹਿਬ ਦਾ ਨਹੀਂ ਘੱਟ ਪਤਾ, ਇੱਥੇ ਬੜੇ ਸਥਾਨਾਂ ਦਾ ਘੱਟ ਪਤਾ ਆ।
ਇੱਥੇ ਤੁਸੀਂ ਇਹੋ ਜਿਹੇ ਵੀ ਸਾਡੇ ਮੈਂਬਰ ਹੈਗੇ ਨੇ ਜਿਹੜੇ ਸਿਰਫ ਕਹਿੰਦੇ ਵੀ ਕੰਧ ਸਾਹਿਬ ਦਾ ਨਾਂ ਲਓ, ਹੋਰ ਕਿਸੇ ਗੁਰਦੁਆਰੇ ਦਾ ਨਾਂ ਨਹੀਂ ਲੈਣਾ। ਪਤਾ ਨਹੀਂ ਕਿਹੜਾ ਉਹਨਾਂ ਨੂੰ ਟੂਹਾਂ ਲੜਦਾ, ਕੰਧ ਸਾਹਿਬ ਦਾ ਨਾਂ ਕਹਿੰਦੇ ਲਵੋ ਇਕੱਲਾ। ਅਸੀਂ ਕੰਧ ਸਾਹਿਬ ਦੇ ਦੁਸ਼ਮਣ ਨਹੀਂ ਆ। ਸਭ ਤੋਂ ਪਹਿਲਾਂ ਕੰਧ ਸਾਹਿਬ 'ਚ ਦਾਸ ਨੇ ਕੀਰਤਨ ਦਰਬਾਰ ਸ਼ੁਰੂ ਕਰਵਾਇਆ ਸੀ, ਨਹੀਂ ਤਾਂ ਤੂੰਬੀਆਂ ਵਾਲੇ ਅਤੇ ਹੋਰ ਕਈ ਮਤਲਬ ਕਿ ਪਤਿਤ ਬੰਦੇ ਉੱਥੇ ਬਹਿ ਕੇ ਗਾਉਂਦੇ ਸਨ ਅਤੇ ਦਾਸ ਨੇ ਕੀਰਤਨ ਦਰਬਾਰ ਸ਼ੁਰੂ ਕਰਵਾਏ ਸੀਗੇ। ਉਹ ਤਾਂ ਡੇਰਾ ਸਾਹਿਬ ਦਾ ਨਾਮ ਲੈਣ ਤੋਂ ਵੀ ਗੁਰੇਜ਼ ਕਰਦੇ ਆ ਵੀ ਡੇਰਾ ਸਾਹਿਬ ਬਾਰੇ ਜਦੋਂ ਸਾ ਪੰਜ ਸੌ ਸਾਢੇ ਪੰਜ ਸੌ ਸਾਲ ਆਏ ਨਾ ਬਾਬਾ ਜੀ, ਸਾਢੇ ਪੰਜ ਸੌ ਸਾਲੇ 'ਤੇ ਵੀ ਆਪਾਂ ਸਾਢੇ ਪੰਜ ਸੌ ਅਖੰਡ ਪਾਠ ਤੋਂ ਲੜੀ ਚਲਾਈ, ਉਦੋਂ ਸਾਨੂੰ ਬਾਲੀਵੁੱਡ ਦਾ ਕਲਾਕਾਰ ਸੱਦਣਾ ਪਿਆ ਸੀਗਾ, ਕਿਉਂਕਿ ਡੇਰਾ ਸਾਹਿਬ ਦਾ ਦੁਨੀਆ ਵਿੱਚ ਨਾਮ ਜਾਵੇ। ਸਹੁਰਿਆਂ ਦਾ ਘਰ ਜਿਹੜਾ ਡੇਰਾ ਸਾਹਿਬ ਹੈ, ਜਿਹੜਾ ਕੰਧ ਸਾਹਿਬ ਤੋਂ ਉੱਪਰਲੇ ਪਾਸੇ ਆ, ਉੱਥੇ ਜਿਹੜਾ ਸਥਾਨ ਤਿਆਰ ਕਿਹਨੇ ਕਰਵਾਇਆ? ਮਹਾਰਾਜ ਸ਼ੇਰ ਸਿੰਘ ਨੇ ਤਿਆਰ ਕਰਵਾਇਆ। ਅਤੇ ਜਿਹੜਾ ਥੜਾ ਕਿਹਨੇ ਬੰਨਿਆ ਸੀ? ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਨਾਨਾ ਕ੍ਰਿਸ਼ਨਾ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਢਾਈ ਸਾਲ ਦੇ ਸਨ ਉਸ ਵਕਤ। ਅਤੇ ਗੁਰੂ ਪਿਆਰਿਓ, ਇਹ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਥੜਾ ਬੰਨਿਆ ਸੀ, ਕਿਉਂਕਿ ਉਸੇ ਬੇਦੀ ਸੀਗੀ ਅਤੇ ਸਿੱਖ ਭਰਮ 'ਚ ਨਾ ਪੈ ਜਾਣ ਕਿਤੇ, ਕਿਉਂਕਿ ਉਹ ਜਿਹੜਾ ਸਥਾਨ ਪ੍ਰਗਟ ਗੁਰੂ ਹਰਗੋਬਿੰਦ ਸਾਹਿਬ ਨੇ ਕੀਤਾ, ਜਿਹੜਾ ਕੰਧ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ, ਜਿਹੜੇ ਇਹ ਸਥਾਨ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤੇ, ਫਲਾਈ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ, ਜਿਹੜਾ ਅਚਲ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ, ਜਿਹੜਾ ਨਾਗੀਆਣਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕਦੋਂ ਕੀਤੇ ਸਨ? ਜਦੋਂ ਮਹਾਰਾਜ ਜੀ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਆਏ ਸਨ। ਸੱਤ ਕਰਤਾਰੀਆਂ ਤੇ ਵਿਆਹ ਅਸਥਾਨ ਆ ਬਾਬਾ ਗੁਰਦਿੱਤਾ ਜੀ ਦਾ, ਤੇ ਇੱਥੇ ਬਾਬਾ ਬੁੱਢਾ ਸਾਹਿਬ ਵੀ ਵਿਆਹੁਣ ਆਏ ਨੇ, ਬਾਬਾ ਲਖਮੀ ਦਾਸ ਜੀ ਬਟਾਲੇ 'ਚ ਵਿਆਹੁਣ ਆਏ ਨੇ। ਜਿਹੜਾ ਮਹੰਤ ਨਰਿੰਦਰ ਪ੍ਰਕਾਸ਼ ਜੀ ਹੈ ਨਾ ਬੇਦੀ ਸਾਹਿਬ, ਤੁਸੀਂ ਬੇਦੀ ਤੁਹਾਨੂੰ ਪਤਾ ਹੀ ਹੈ, ਉਹ ਉਹਨਾਂ ਦਾ ਸਹੁਰਿਆਂ ਦਾ ਪਰਿਵਾਰ ਹੈ। ਹਾਂਜੀ, ਜਿਹੜਾ ਨਰਿੰਦਰ ਪ੍ਰਕਾਸ਼ ਜੀ ਬਾਬਾ ਲਖਮੀ ਦਾਸ ਦਾ ਸਹੁਰਿਆਂ ਦਾ ਪਰਿਵਾਰ ਆ। ਸੋ ਇਸ ਕਰਕੇ ਸ਼ੇਰੇ ਪੰਜਾਬ, ਪੰਜਾਬ ਦਾ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬੇਰੰਗ ਕਾਲਜ ਵਿਆਹੁਣ ਆਏ ਨੇ। ਤੇ ਸਰਕਾਰ ਨੂੰ ਵੀ ਬੇਨਤੀ ਹੈ, ਅਸੀਂ ਭਗਤ ਸਿੰਘ ਦੇ ਵਰਖਲਾਫ ਨਹੀਂ, ਰਾਜਗੁਰੂ ਸੁਖਦੇਵ ਦੇ ਵਰਖਲਾਫ ਨਹੀਂ ਆ। ਉਹਨਾਂ ਨੇ ਦੇਸ਼ ਵਾਸਤੇ, ਆਜ਼ਾਦੀਆਂ ਵਾਸਤੇ ਸ਼ਹੀਦ ਸ਼ਹੀਦੀਆਂ ਦਿੱਤੀਆਂ ਨੇ, ਪਰ ਇੱਥੇ ਗੁਰੂ ਨਾਨਕ ਸਾਹਿਬ ਦੇ ਚਿੱਤਰ ਲੱਗਣੇ ਚਾਹੀਦੇ ਸਨ। ਇੱਥੇ ਬਾਬਾ ਗੁਰਦਿੱਤਾ ਜੀ ਦਾ ਚਿੱਤਰ ਲੱਗਣਾ ਚਾਹੀਦਾ ਸੀ, ਮਾਤਾ ਅਨੰਤੀ ਨਿਹਾਲ ਕੌਰ ਦਾ ਚਿੱਤਰ ਲੱਗਣਾ ਚਾਹੀਦਾ ਸੀ, ਮਾਤਾ ਸੁਲੱਖਣੀ ਦਾ ਚਿੱਤਰ ਲੱਗਣੇ ਚਾਹੀਦੇ ਸਨ। ਚਾਰਾਂ ਦਰਵਾਜ਼ਿਆਂ 'ਤੇ ਉਹਨਾਂ ਦੀਆਂ ਫੋਟੋਆਂ ਹੋਣੀਆਂ ਚਾਹੀਦੀਆਂ ਸੀਗੀਆਂ, ਨਾ ਕਿ ਹੋਰ ਕਿਸੇ ਦੀ। ਇਹ ਸਰਕਾਰ ਕੁਝ ਸੋਚੇ, ਪੰਜਾਬ ਦੇ ਹਿੱਤਾਂ ਲਈ ਤੇ ਗੱਲ ਬੜੀ ਕਹਿੰਦੀ ਮੈਂ ਕਰਦੀ ਹਾਂ, ਪਰ ਆਹ ਕੰਮ ਕਿਹਨੇ ਕਰਨੇ ਸੀ? ਇਹ ਕੰਮ ਕਈ ਗਲਤ ਹੁੰਦੇ ਨੇ ਇੱਥੇ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਅਸਥਾਨ ਨੇ, ਇਹ ਗੁਰੂ ਨਾਨਕ ਸਾਹਿਬ ਦੇ ਅਸਥਾਨ ਨੇ। ਇੱਥੇ ਹਿੰਦੂ ਮਤ ਦਾ ਬੜਾ ਵੱਡਾ ਤੀਰਥ ਹੈ ਜਿਹੜਾ ਅਚਲੇਸ਼ਵਰ ਹੈ। ਸ਼ਿਵਜੀ ਮਹਾਰਾਜ ਜੀ ਆਏ ਨੇ, ਪਾਰਬਤੀ ਜੀ ਆਏ ਨੇ, ਕਾਰਤਿਕ ਨੇ ਪਰਿਕਰਮਾ ਕੀਤੀਆਂ ਨੇ, ਕੋਈ ਛੋਟੀ ਜਿਹੀ ਗੱਲ ਆ? ਇੱਥੇ ਵੱਡੀ ਸ਼ਿਵਜੀ ਮਹਾਰਾਜ ਦੀ ਮੂਰਤੀ ਲਾਉਂਦੇ। ਹਾਂਜੀ, ਇਸ ਕਰਕੇ ਗੁਰੂਆਂ ਪੈਗੰਬਰਾਂ ਦੀ ਧਰਤੀ ਤੇ ਉੱਤੇ ਜਿਹੜੇ ਆ ਨਾ, ਜਿਹੜੇ ਉਹਨਾਂ ਦੇ ਚਿੱਤਰ ਉਹਨਾਂ ਦੇ ਲੱਗਣੇ ਚਾਹੀਦੇ ਨੇ। ਹਾਲਾਂਕਿ ਉਹ ਸਾਈਡ ਤੇ ਲਾ ਦੇਣ ਜਿੱਥੇ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਗੱਲ ਜਿਹੜੀ ਗੱਲ ਫੱਬਦੀ ਆ, ਸੰਸਾਰ ਭਰ 'ਚ ਜਾਣਿਆ ਜਾਂਦਾ ਗੁਰੂ ਨਾਨਕ ਬਾਬਾ ਵਿਆਹੁਣ ਬਟਾਲੇ ਵਿੱਚ ਗਿਆ।
ਬਾਬਾ ਜੀ, ਮੈਂ ਇੱਕ ਹੋਰ ਚੀਜ਼ ਵੇਖੀ ਆ, ਇੱਥੇ ਜਿਹੜੇ ਆ ਇਹ ਲੜਕੀਆਂ ਦੇ ਵਿਆਹ ਵੀ ਕੀਤੇ ਜਾਂਦੇ ਆ, ਹਰ ਸਾਲ ਵਿਆਹ ਕੀਤੇ ਜਾਂਦੇ ਆ। ਮੈਂ ਸਮਾਨ ਵੀ ਵੇਖਿਆ, ਸਮਾਨ ਟਰੰਕ ਪਿਆ, ਗੱਦੇ ਪਏ ਨੇ, ਸੋਫੇ ਪਏ ਨੇ, ਹਾਂ ਜੋ ਵੀ ਘਰ 'ਚ ਲੋੜੀਂਦੀ ਚੀਜ਼ ਆ ਉਹ ਪਈ ਆ। ਹੁਣ ਵਿਆਹ ਕਿਸ ਦਿਨ ਹੋਣਾ ਲੜਕੀਆਂ ਦਾ ਤੇ ਕਿੰਨੇ ਲੜਕੀਆਂ ਵਿਆਹ ਤੁਸੀਂ ਕਰਵਾ ਰਹੇ ਹੋ?
ਵਿਆਹ ਨੌ ਤਰੀਕ ਨੂੰ ਹੋਣੇ ਨੇ, ਦਿਨ ਸੋਮਵਾਰ ਹੈ। ਪੰਜ ਸੌ ਸੈਂਤੀਵਾਂ ਵਿਆਹ ਪੁਰਬ ਗੁਰੂ ਨਾਨਕ ਸਾਹਿਬ ਜੀ ਦਾ, ਮਾਤਾ ਸੁਲੱਖਣੀ ਜੀ ਦਾ। ਸਾਡੇ ਵੱਡੇ ਭਾਗ ਨੇ ਆ ਬਾਬਾ ਜੀ ਨੇ, ਬਾਬਾ ਹਜ਼ਾਰਾ ਸਿੰਘ ਜੀ ਨੇ, ਕੀ ਪਤਾ ਕਿਹੜਾ ਪ੍ਰਤਾਪ ਸੀਗਾ ਉਹਨਾਂ ਦਾ ਜਿਹੜਾ ਐਡਾ ਪ੍ਰਤਾਪ ਫਲ ਰਿਹਾ ਪਿਆ। ਮਾਝੇ ਦੀ ਧਰਤੀ ਤੇ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ ਹੋਏ ਨੇ ਤੇ ਦਬਾਬੇ ਦੀ ਧਰਤੀ ਤੇ ਰਾਜਾ ਸਾਹਿਬ ਨਾਭ ਕਮਲ ਜੀ ਹੋਏ ਨੇ। ਮੈਨੂੰ ਕਈ ਪੁੱਛਦੇ ਨੇ ਵੀ ਰਾਜਾ ਨਾਭ ਕਮਲ ਜੀ ਕੌਣ ਨੇ? ਮੈਂ ਕਿਹਾ ਜਿੱਦਾਂ ਬਾਬਾ ਹਜ਼ਾਰਾ ਸਿੰਘ ਸੀ। ਅੱਜ ਸੰਸਾਰ ਭਰ ਵਿੱਚ ਬਾਬਾ ਹਜ਼ਾਰਾ ਸਿੰਘ ਨੂੰ ਯਾਦ ਕੀਤਾ ਜਾਂਦਾ। ਇਹ ਜਿਹੜੀ ਧਰਤੀ ਹੈ ਨਾ, ਨੌਸ਼ਹਿਰਾ ਸਾਹਿਬ ਜਾਓ ਨਾ ਤੁਸੀਂ, ਪਹਿਲਾ ਅਸਥਾਨ ਵੱਡਾ ਗੁਰਦੁਆਰਾ ਆਉਂਦਾ, ਉੱਥੇ ਬਾਬਾ ਹਜ਼ਾਰਾ ਸਿੰਘ ਜੀ ਘੁੰਮਣ ਵਾਲੇ ਮਹਾਂਪੁਰਸ਼ ਉੱਥੇ ਖੂਹ ਸਾਹਿਬ ਤੇ ਬਹਿੰਦੇ ਸਨ। ਐਸ ਖੂਹ ਸਾਹਿਬ ਤੇ ਬਾਬਾ ਬੁੱਧ ਸਿੰਘ ਜੀ ਬਹਿੰਦੇ ਨੇ ਆ ਕੇ। ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਇਸ ਕਰਕੇ ਇਹ ਧੀਆਂ ਦਾ ਜਿਹੜਾ ਕਾਰਜ ਆ ਨਾ, ਇਹ ਮੈਨੂੰ ਗੁਰੂ ਨਾਨਕ ਸਾਹਿਬ ਨੇ ਲਾਇਆ। ਵੱਡੇ ਮਹਾਂਪੁਰਸ਼ ਬਾਬਾ ਵਜ਼ੀਰ ਸਿੰਘ ਸਾਹਿਬ ਜੀ ਸੱਚਖੰਡ ਵਾਸੀ, ਉਹਨਾਂ ਨੇ ਪਹਿਲਾਂ ਇੱਕ ਆਨੰਦ ਕਾਰਜ, ਫਿਰ ਪੰਜ, ਪੰਜ ਤੋਂ ਛੇ, ਛੇ ਤੋਂ ਸੱਤ ਕਰਦਿਆਂ ਕਰਦਿਆਂ ਗਿਆਰਾਂ ਤੋਂ ਚੌਦਾਂ, ਚੌਦਾਂ ਤੋਂ ਸੋਲਾਂ, ਜਦੋਂ ਅਸੀਂ ਘਟਾਉਂਦੇ ਤਾਂ ਵੱਧਦੇ ਹੀ ਨੇ। ਸੋ ਇਸ ਕਰਕੇ ਸਾਲ 'ਚ ਦੋ ਵਾਰੀ ਕੀਤੇ ਜਾਂਦੇ ਨੇ। ਬਹੁਤ ਵੱਡੀ ਤਾਦਾਦ 'ਚ ਸੰਗਤ ਦਾ ਇਕੱਠ ਹੋਣ ਲੱਗ ਪਿਆ। ਪਰ ਇਹਨਾਂ ਮਹਾਂਪੁਰਸ਼ਾਂ ਦਾ ਮੇਰੇ ਨਾਲ ਸਾਥ ਹੈ, ਬੁੱਢੇ ਦਲ ਦਾ ਸਾਥ ਹੈ, ਬਾਬੇ ਬਿਧੀ ਚੰਦ ਸਾਹਿਬ ਮਹਾਂਪੁਰਸ਼, ਬਾਬਾ ਅਵਤਾਰ ਸਿੰਘ ਜੀ, ਸਾਰੀਆਂ ਸੰਪਰਦਾਵਾਂ ਬੜੀ ਚੜ੍ਹਦੀ ਕਲਾ ਦੇ ਨਾਲ ਸਾਡਾ ਸਾਥ ਦਿੰਦੀਆਂ ਨੇ। ਸ਼ਹਿਰ ਬਟਾਲੇ ਦੀਆਂ ਬੜੀਆਂ ਸ਼ਖਸੀਅਤਾਂ ਦਾ, ਰਾਗੀਆਂ ਢਾਡੀਆਂ ਦਾ ਬੜਾ ਸਾਥ ਆ ਮੈਨੂੰ, ਕਿਉਂਕਿ ਇੱਥੇ ਰਾਗੀਆਂ ਢਾਡੀਆਂ ਨੂੰ ਸਪਾਂਸਰਾਂ ਵੀ ਮਿਲਦੀਆਂ ਨੇ, ਬਾਹਰ ਜਾਂਦੇ ਨੇ। ਹੁਣ ਗੁਰੂ ਨਾਨਕ ਸਾਹਿਬ ਦੇ ਘਰ ਦੀ ਸਿਫਤ ਕਰਦੇ ਨੇ, ਕੰਧ ਸਾਹਿਬ ਦੀ ਸਿਫਤ ਕਰਦੇ ਨੇ, ਡੇਰਾ ਸਾਹਿਬ ਦੀ ਕਰਦੇ ਨੇ, ਖੂਹ ਸਾਹਿਬ ਦੀ ਕਰਦੇ ਨੇ। ਅਸੀਂ ਕਿਹੜਾ ਮਾੜਾ ਕੰਮ ਕਰਦੇ ਹਾਂ? ਜ਼ਿਲ੍ਹੇ ਮਾਝੇ ਦੇ ਜ਼ਿਲ੍ਹੇ ਜਿੰਨੇ ਜਿੰਨੇ ਮਾਝੇ ਦੇ ਰਾਗੀ ਢਾਡੀ ਨੇ, ਸਾਰੇ ਬਾਹਰਲੇ ਦੇਸ਼ਾਂ ਜਾ ਕੇ ਬਟਾਲੇ ਦਾ ਨਾਂ ਲੈ ਰਹੇ ਨੇ। ਹਾਂਜੀ, ਇਸ ਕਰਕੇ ਸੜਨਾ ਨਹੀਂ ਚਾਹੀਦਾ, ਰੀਸ ਕਰਨੀ ਚਾਹੀਦੀ ਹੈ, ਹੈ ਕਿ ਨਹੀਂ? ਸੜਨਾ ਨਹੀਂ ਚਾਹੀਦਾ, ਰੀਸ ਕਰਨੀ ਚਾਹੀਦੀ ਆ। ਕਾਹਤੋਂ ਮੀਟਿੰਗਾਂ ਵਿੱਚ ਐਵੇਂ ਆਵਾਗੌਣ ਬੋਲੀ ਜਾਂਦੇ ਨੇ?
ਹੁਣ ਇਹਦਾ ਮਤਲਬ ਵੀ ਕੱਲ੍ਹ ਹੁਣ ਚੌਦਾਂ ਲੜਕੀਆਂ ਦੇ ਵਿਆਹ ਇੱਥੇ ਹੋਣਗੇ ਬਾਬਾ ਜੀ?
ਬਿਲਕੁਲ, ਚੌਦਾਂ ਲੋਕਾਂ ਨੂੰ ਲੋੜੀਂਦਾ ਸਮਾਨ ਮਿਲਣਾ। ਵੇਖੋ, ਇੱਕ ਪਰਿਵਾਰ ਆ ਜਿਨ੍ਹਾਂ ਨੇ ਬੜੇ ਬੜੇ ਮਹਿੰਗੇ ਸੂਟ ਲਏ ਨੇ। ਹਾਂਜੀ, ਕੋਈ ਚੂੜਿਆਂ ਦੀ ਸੇਵਾ ਇੰਗਲੈਂਡ ਤੋਂ ਕਰ ਰਿਹਾ, ਕੋਈ ਪੇਟੀਆਂ ਦੀ, ਕੋਈ ਟਰੰਕਾਂ ਦੀ, ਕੋਈ ਬੈੱਡਾਂ ਦੀ। ਸਭ ਸੰਗਤਾਂ ਸੇਵਾ ਹੁੰਮ ਹੁਮਾ ਕੇ ਕਰਦੀਆਂ ਨੇ। ਬਟਾਲੇ ਦੀਆਂ ਸੰਗਤਾਂ ਵੀ ਆਇਆ ਕਰਨ। ਸਗੋਂ ਜਿੰਨਾ ਪਰਿਵਾਰ ਵੱਡਾ ਹੋਵੇ ਨਾ, ਉਹਨਾਂ ਧੀਆਂ ਨੂੰ ਵੱਧ ਚੜ੍ਹ ਕੇ ਸਮਾਨ ਮਿਲਦਾ। ਨਾਲੇ ਇਸ ਸਥਾਨ ਤੇ ਆਓ। ਹੁਣ ਜਿਹੜੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਜਿਹੜੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ ਦੂਰੋਂ, ਕੋਈ ਬੱਸਾਂ ਤੇ, ਕੋਈ ਟਰੱਕਾਂ ਤੇ, ਪਹਿਲਾਂ ਆ ਕੇ ਬਾਥਰੂਮ ਵਾਸਤੇ ਸੁਵਿਧਾ ਬਣ ਗਈ ਆ। ਹਾਂਜੀ, ਥੋੜ੍ਹੇ ਸਮੇਂ ਬਾਅਦ ਇਸ਼ਨਾਨ ਘਰ ਬਣ ਜਾ ਬਣ ਗਏ ਨੇ ਤੇ ਫਿਰ ਵੱਡੇ ਸਥਾਨ ਬਣ ਜਾਣੇ ਨੇ, ਸਰਾਵਾਂ ਬਣ ਜਾਣੀਆਂ ਨੇ। ਹਾਂਜੀ, ਇਹ ਖੂਹ ਚੱਲ ਪੈਣਾ। ਐ ਮੈਂ ਕੱਲ੍ਹ ਹੀ ਸੁਣ ਰਿਹਾ ਸੀ ਕਿ ਕੋਈ ਸਮਾਂ ਪੈਣ ਤੇ ਖੂਹ ਜਿਹੜੇ ਚਾਲੂ ਕਰਨੇ ਚਾਹੀਦੇ ਨੇ, ਚੱਕੀਆਂ ਚਾਲੂ ਕਰਨੀਆਂ ਚਾਹੀਦੀਆਂ ਨੇ। ਪੱਚੀ, ਛੱਬੀ, ਸਤਾਈ ਦਾ ਬੜਾ ਵੱਡਾ ਜਿਹਨੂੰ ਕਹਿੰਦੇ ਨੇ ਘੋਰ ਸਮਾਂ ਆ ਜਾਣਾ ਆ।
ਪੁਰਾਣੀਆਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ। ਇੱਥੇ ਭਾਈ ਪਿਆਰਿਓ ਸਾਨੂੰ ਚੱਕੀਆਂ ਚਲਾਉਣੀਆਂ ਚਾਹੀਦੀਆਂ ਨੇ, ਖੂਹ ਦਾ ਜਲ ਚਲਾਉਣਾ ਚਾਹੀਦਾ, ਘਰਾਂ 'ਚ ਹੈਂਡ ਪੰਪ ਲਾਉਣੇ ਚਾਹੀਦੇ ਨੇ। ਕੋਈ ਪਤਾ ਨਹੀਂ ਇਹ ਲਾਈਟਾਂ ਵੀ ਬੰਦ ਹੋ ਜਾਣ। ਇਸ ਕਰਕੇ ਇਹ ਗੁਰੂ ਨਾਨਕ ਸਾਹਿਬ ਜੀ ਦੇ ਸਾਰੇ ਜਿਹੜੇ ਬਚਨ ਨੇ ਅਟਲ ਹੋਣੇ ਨੇ। ਇਹ ਜਿਹੜੀ ਧਰਤੀ ਹੈ, ਜਦੋਂ ਕੋਈ ਇੱਥੇ ਬਹਿ ਜਾਂਦਾ, ਹੁਣ ਮੈਂ ਬਾਬਾ ਜੀ ਬੈਠੇ ਨੇ ਨਾ, ਜਦੋਂ ਆਉਂਦੇ ਬਾਬਾ ਜੀ ਇੱਥੇ ਬਹਿੰਦੇ ਨੇ ਆ ਕੇ, ਭਾਵੇਂ ਸਿਆਲ ਆ ਤੇ ਭਾਵੇਂ ਗਰਮੀ ਆ, ਬਾਬਾ ਜੀ ਨੇ ਇੱਥੇ ਬਹਿਣਾ ਆ ਕੇ। ਇਹਦੀ ਕਸ਼ਿਸ਼ ਹੀ ਖੂਹ ਦੀ ਐਸੀ ਆ। ਜਦੋਂ ਇਸ ਸਥਾਨ ਦੀ ਪ੍ਰਗਟਾਈ ਹੋਈ ਨਾ, ਬਾਬਾ ਅਵਤਾਰ ਸਿੰਘ ਜੀ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਇੱਥੇ ਬੈਠੇ ਆ ਗਏ, ਕਹਿੰਦੇ ਗੁਰੂ ਸਾਹਿਬ ਜੀ ਇੱਥੇ ਬੈਠੇ ਸਨ, ਆਪਾਂ ਇੱਥੇ ਬਹਿਣਾ। ਤੇ ਬਾਬਾ ਬੁੱਧ ਸਿੰਘ ਜੀ ਵੀ ਇੱਥੇ ਆ ਕੇ ਬਹਿੰਦੇ ਨੇ। ਸੋ ਮੈਂ ਕਹਿੰਦਾ ਕਿ ਇਹ ਧੀਆਂ ਪੁੱਤਰ ਅਸੀਂ ਮਹਾਰਾਜ ਜੀ ਦੇ, ਮਾਤਾ ਸੁਲੱਖਣੀ ਦੇ ਬੱਚੇ ਅਸੀਂ, ਇਹ ਬੜੀਆਂ ਵੱਡੀਆਂ ਬਖਸ਼ਿਸ਼ਾਂ ਬਣਨੀਆਂ ਨੇ, ਉਹਨਾਂ ਦੀਆਂ ਰਹਿਮਤਾਂ ਉਤਰਨੀਆਂ ਨੇ। ਪਤਾ ਨਹੀਂ ਕਿੰਨਿਆਂ ਕਹਿੰਦੇ ਇੱਥੋਂ ਵੀਜ਼ੇ ਲੱਗ ਗਏ ਨੇ, ਜਿਨ੍ਹਾਂ ਦੇ ਘਰਾਂ 'ਚ ਅੱਗ ਨਹੀਂ ਸੀ ਬਲਦੀ ਉਹ ਵੀਜ਼ੇ ਲੱਗ ਗਏ ਨੇ, ਬਾਹਰ ਜਾ ਕੇ ਰੋਟੀ ਕਮਾ ਰਹੇ ਰਾਗੀ ਢਾਡੀ। ਤੇ ਕਈ ਬੱਚੇ ਸਾਡੇ ਕੋਲ ਆ ਗਏ ਨੇ, ਕੋਈ ਸੰਥਿਆ ਕਰੇਗਾ, ਕੋਈ ਗੁਰਬਾਣੀ ਦਾ ਕੀਰਤਨ ਸਿੱਖੇਗਾ। ਇਹੋ ਜਿਹੇ ਵੀ ਢਾਡੀ ਸਾਨੂੰ ਸਮਰਪਿਤ ਹੋ ਗਏ ਨੇ ਸੰਸਥਾ ਨੂੰ, ਜਿਹਨਾਂ ਢਾਡੀਆਂ ਦੇ ਵੀਜ਼ੇ ਲੱਗੇ ਨੇ, ਉਹਨਾਂ ਨੇ ਆ ਕੇ ਛੇ ਛੇ ਮਹੀਨੇ ਇੱਥੇ ਢਾਡੀ ਰਾਗ ਸਿਖਾਉਣੇ ਨੇ, ਪ੍ਰਚਾਰਕ ਬਣਾਉਣੇ ਨੇ। ਤੇ ਰਾਗੀ ਉਹ ਬੈਠੇ ਨੇ ਭਾਈ ਓਂਕਾਰ ਸਿੰਘ ਜੀ, ਉਹਨਾਂ ਨੇ ਕਲਾਸੀਕਲ ਕੀਰਤਨ ਸਿਖਾਉਣਾ। ਵਡਾਲਾ ਗ੍ਰੰਥੀਆਂ ਤੋਂ ਸਿੰਘ ਸਾਹਿਬ ਜੀ ਨੇ, ਉਹਨਾਂ ਨੇ ਸੰਥਿਆ ਸ਼ੁਰੂ ਕਰਾਉਣੀ ਆ, ਕਥਾ ਸਿਖਾਉਣੀ ਆ। ਸਾਡੇ ਕੋਲ ਬਾਰਾਂ ਤੋਂ ਪੰਦਰਾਂ ਬੱਚੇ ਜਿਹੜੇ ਸ਼ਿਗਲੀ ਕਰਾਉਂਦੇ ਆ ਰਹੇ ਨੇ ਇੱਥੇ ਵਿੱਦਿਆ ਲੈਣ ਵਾਸਤੇ। ਸੋ ਵੱਡੀ ਤਾਦਾਦ 'ਚ ਜਿਹੜਾ ਕੰਮ ਆ ਉਹ ਕਰਨਾ ਚਾਹੀਦਾ ਜੀ।
ਜੀ ਬਿਲਕੁਲ, ਇਹ ਸਨ ਜੀ ਬਾਬਾ ਹਰਜੀਤ ਸਿੰਘ ਜੀ, ਜੋ ਕਿ ਇੱਥੇ ਲੋੜਵੰਦ ਪਰਿਵਾਰਾਂ ਲੜਕੀਆਂ ਦੇ ਵਿਆਹ ਕਰਾਉਂਦੇ ਹਨ। ਹਰ ਸਾਲ ਜੋ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਇੱਥੇ ਮਨਾਇਆ ਜਾਂਦਾ ਔਰ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਇੱਥੇ ਵਿਆਹ ਹੁੰਦੇ ਨੇ ਲੜਕੀਆਂ ਦੇ। ਜੋ ਘਰ ਦਾ ਲੋੜੀਂਦਾ ਸਮਾਨ ਆ ਉਹ ਵੀ ਦਿੱਤਾ ਜਾਂਦਾ, ਜੋ ਵੀ ਘਰ ਵਿੱਚ ਚੀਜ਼ ਲੋੜੀਂਦੀ ਹੁੰਦੀ ਹੈ। ਸੋ ਤੁਹਾਨੂੰ ਦਰਸ਼ਨ ਕਰਾਏ ਨੇ ਖੂਹੀ ਸਾਹਿਬ ਦੇ, ਜਿੱਥੇ ਗੁਰੂ ਨਾਨਕ ਸਾਹਿਬ ਆ ਕੇ ਵਿਆਹ ਤੋਂ ਪਹਿਲਾਂ ਠਹਿਰੇ ਸਨ ਤੇ ਇੱਥੋਂ ਚਾਲੇ ਪਏ ਸਨ, ਮੁੜ ਕੇ ਉਹਨਾਂ ਦਾ ਵਿਆਹ ਜਿਹੜਾ ਸੀ ਗੁਰਦੁਆਰਾ ਡੇਰਾ ਸਾਹਿਬ ਵਿਖੇ ਹੋਇਆ ਸੀ। ਸੋ ਸਾਨੂੰ ਵੀ ਪੁਰਾਤਨ ਚੀਜ਼ਾਂ ਨਾਲ, ਪੁਰਾਤਨ ਜਿਹੜੀ ਨਲਕੇ ਆ ਜਾਂ ਖੂਹੀਆਂ ਨਾਲ ਚੀਜ਼ਾਂ ਨਾਲ ਉਹਨਾਂ ਜੁੜਨਾ ਚਾਹੀਦਾ, ਆਪਣੇ ਇਹ ਇਤਿਹਾਸ ਨਾਲ ਜੁੜਨਾ ਚਾਹੀਦਾ, ਤਾਂ ਜੋ ਆਉਣ ਵਾਲੀ ਪੀੜ੍ਹੀ ਜਿਹੜੀ ਇਤਿਹਾਸ ਨੂੰ ਸਮਝ ਸਕੇ, ਉਹਨੂੰ ਵੇਖ ਸਕੇ। Surkhab Tv ਲਈ ਜਸਵਿੰਦਰ ਬੇਦੀ, ਗੁਰਦਾਸਪੁਰ।